ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. POSU-NAMA channel the team ਸਤਲੁਜ ਦਰਿਆ ਦੇ ਉੱਪਰ ਇਸ ਸਮੇਂ ਮੌਜੂਦ ਹੈ ਔਰ ਕਾਫੀ ਦਿਨਾਂ ਤੋਂ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਹੜ੍ਹ ਦੇ ਕਹਿਰ ਨੂੰ ਲੈ ਕੇ ਤੁਸੀਂ ਖਬਰਾਂ ਸੁਣ ਰਹੇ ਹੋ ਔਰ ਅੱਜ ਦਾ ਮਾਸ਼ਾਅੱਲਾ ਅ, ਧੁੱਪ ਵੀ ਪੂਰੀ ਤਰ੍ਹਾਂ ਨਿਕਲੀ ਹੋਈ ਹੈ। ਔਰ ਵੱਡੀ ਗੱਲ ਹੈ ਕਿ ਇਹ ਸਤਲੁਜ ਦਾ ਦਰਿਆ ਹੈ ਜਿਹੜਾ ਇਸ ਸਮੇਂ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਪਾਣੀ ਦਾ ਜਿਹੜਾ ਸਤਰ ਹੈ ਉਹ ਪਹਿਲੇ ਨਾਲੋਂ ਕਾਫੀ ਜ਼ਿਆਦਾ ਜਿਹੜਾ ਹੈ ਉਹ ਅਪ ਨਜ਼ਰ ਆ ਰਿਹਾ ਹੈ। ਲੇਕਿਨ ਜੇ ਲਾਇਆ ਜਾਵੇ ਤਾਂ ਡੇਂਜਰਸ ਸਥਿਤੀ ਤੋਂ ਆਪਾਂ ਕੁਝ ਦੂਰੀ ਤੇ ਹੈ, ਐਸੀ ਕੋਈ ਗੱਲਬਾਤ ਨਹੀਂ ਹੈ। ਲੇਕਿਨ ਫਿਰ ਵੀ ਲੋਕਾਂ ਦੇ ਵਿੱਚ ਜਿਸ ਤਰ੍ਹਾਂ ਦੀਆਂ ਭਾਵਨਾਵਾਂ ਨੇ ਇਸ ਫਲੱਡ ਨੂੰ ਲੈ ਕੇ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਉਹ ਹੋਏਗਾ, ਸੱਤ ਤਰੀਕ ਤੱਕ ਹੈ, ਫਿਰ ਕੋਈ ਬਾਰਾਂ ਤਰੀਕ ਕਹੀ ਜਾਂਦਾ, ਕੋਈ ਕੁਝ ਕਹੀ ਜਾਂਦਾ। ਲੇਕਿਨ ਅੱਜ ਪ੍ਰੈਜ਼ੈਂਟ ਸਥਿਤੀ ਇਹ ਹੈ ਜਿਹੜੀ ਇਸ ਸਮੇਂ ਤੁਸੀਂ ਟੀਵੀ ਸਕਰੀਨ ਤੇ ਵੇਖ ਰਹੇ ਹੋ। ਦੋਸਤੋ, ਮੈਂ ਦੱਸ ਦਿਆਂ ਕਿ ਪੰਜਾਬ ਦੇ ਵਿੱਚ ਹੜ੍ਹ ਦੇ ਕਹਿਰ ਤੋਂ ਬਹੁਤ ਸਾਰੇ ਲੋਕ, ਬੜੇ ਲੋਕ, ਬੜੇ ਪਿੰਡ ਪ੍ਰਭਾਵਿਤ ਹੋਏ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਲੇਕਿਨ ਉਸ ਦੇ ਬਾਵਜੂਦ ਵੀ ਉਸ ਦੇ ਬਾਵਜੂਦ ਵੀ ਲੋਕਾਂ ਵਿੱਚ ਜਿਹੜੀ ਇਕਜੁੱਟਤਾ ਹੈ, ਪ੍ਰਸ਼ਾਸਨ ਦਾ ਜਿਹੜਾ ਕੰਮਕਾਜ ਹੈ ਔਰ ਅ, ਸ- ਗੈਰ ਸਰਕਾਰੀ ਸਰਕਾਰੀ ਸੰਸਥਾਵਾਂ ਵੱਲੋਂ ਜੋ ਉਪਰਾਲੇ ਕੀਤੇ ਜਾ ਰਹੇ ਨੇ, ਉਹ ਆਪਣੇ ਆਪ ਵਿੱਚ ਬਹੁਤ ਵਧੀਆ ਸਾਬਤ ਹੋ ਰਹੇ ਨੇ ਔਰ ਬਹੁਤ ਸਾਰੇ ਜ਼ਿਲ੍ਹਿਆਂ ਦੇ ਡੀਸੀ ਜਿਹੜੇ ਨੇ ਉਹ ਦਿਨ ਰਾਤ ਇੱਕ ਕਰ ਰਹੇ ਨੇ। ਔਰ ਇੱਥੇ ਮੈਂ ਦੱਸ ਦਿਆਂ ਕਿ ਅੱਜ ਪ੍ਰੈਜ਼ੈਂਟ ਸਥਿਤੀ ਇਹ ਹੈ ਕਿ ਅੱਜ ਤਾਰੀਖ ਪੰਜ ਹੈ ਔਰ ਇਸ ਵੇਲੇ ਜਿਹੜਾ ਸੂਰਜ ਹੈ ਬਿਲਕੁਲ ਜ਼ੋਰਾਂ ਸ਼ੋਰਾਂ ਤੇ ਹੈ। ਸੋ ਇੱਕ ਵਾਰੀ ਫਿਰ ਮੈਂ ਦੱਸ ਦਿਆਂ ਕਿ ਇਹ ਉਹ ਸਥਿਤੀ ਹੈ ਜਿਹੜੀ ਕਿ ਸਤਲੁਜ ਅ, ਦਰਿਆ ਦੀ ਹੈ ਔਰ ਇਹ ਸਤਲੁਜ ਦਰਿਆ ਜਿਹੜਾ ਹੈ ਜਿਸ ਦੇ ਵਿੱਚ ਪਾਣੀ ਸੱਚਮੁੱਚ ਛੱਲਾਂ ਮਾਰ ਰਿਹਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਪਾਣੀ ਦਾ ਪ੍ਰਕੋਪ ਅਜੇ ਵੀ ਜਾਰੀ ਹੈ। ਸੋ ਦੋਸਤੋ, ਮੈਂ ਇੱਥੇ ਇਹ ਵੀ ਦੱਸ ਦਿਆਂ ਤੁਹਾਨੂੰ ਕਿ ਹਾਲਾਂਕਿ ਇਸ ਫਲੱਡ ਨੂੰ ਲੈ ਕੇ ਜਿਹੜੀ ਚਿੰਤਾ ਹੈ ਉਹ ਬਰਕਰਾਰ ਹੈ, ਐਸੀ ਕੋਈ ਗੱਲ ਨਹੀਂ ਹੈ, ਕਿਉਂਕਿ ਅਜੇ ਘੱਗਰ ਦੀ ਗੱਲ ਕਰ ਲਈਏ, ਘੱਗਰ ਦਰਿਆ ਦੀ ਗੱਲ ਕਰ ਲਈਏ ਤੇ ਉਹ ਵੀ ਮਤਲਬ ਜਿਹੜਾ ਹੈ ਨਿਸ਼ਾਨ ਤੋਂ ਉੱਪਰ ਵਹਿ ਰਿਹਾ। ਔਰ ਦੂਜੇ ਪਾਸੇ ਜੇ ਆਪਾਂ ਗੱਲ ਕਰ ਲਈਏ ਹਰਿਆਣੇ ਹਰਿਆਣੇ ਦੇ ਜਿਹੜੇ ਪਿੰਡ ਨੇ ਘੱਗਰ ਦੇ ਨਾਲ ਲੱਗਦੇ, ਉਹ ਵੀ ਕਿਤੇ ਨਾ ਕਿਤੇ ਜਿਹੜੇ ਹੈ ਇਸ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਪਿੰਡਾਂ ਦੇ ਪਿੰਡ ਜਿਹੜੇ ਹੈ ਉਹ ਖਾਲੀ ਕਰਵਾਏ ਜਾ ਰਹੇ ਨੇ ਔਰ ਪਿੰਡਾਂ ਦੇ ਪਿੰਡ ਖਾਲੀ ਕਰਵਾਉਣ ਦਾ ਮੇਨ ਮਕਸਦ ਇਹੀ ਹੈ ਦੋਸਤੋ, ਤਾਂ ਕਿ ਲੋਕਾਂ ਦੀ ਜਾਨ ਮਾਲ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਪਹੁੰਚੇ। ਆਪਾਂ ਮੇਰੇ ਨਾਲ ਕੁਝ ਲੋਕ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੱਸਾ ਸਾਹਿਬ, ਬੋਲੂਗੇ ਕੁਝ? ਅੱਜ ਦੀ ਪ੍ਰੈਜ਼ੈਂਟ ਸਥਿਤੀ ਜਿਹੜੀ ਹੈ, ਲੋਕਾਂ ਵਿੱਚ ਸਹਿਮ ਦਾ ਮਾਹੌਲ ਹੈ, ਲੇਕਿਨ ਇਸ ਤਰ੍ਹਾਂ ਦੇ ਮਾਹੌਲ ਨੂੰ ਵੇਖ ਕੇ, ਇਸ ਤਰ੍ਹਾਂ ਦੀ ਧੁੱਪ ਨੂੰ ਵੇਖ ਕੇ ਆਪਾਂ ਕੀ ਕਹਿਣਾ ਚਾਹੁੰਦੇ ਹਾਂ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਕਿ ਇਸ ਵੇਲੇ ਸਤਲੁਜ ਦਰਿਆ ਦੇ ਉੱਤੇ ਖੜੇ ਆ। ਇੱਥੋਂ ਸਾਨੂੰ ਇਹ ਜ਼ਰੂਰ ਲੱਗਦਾ ਕਿ ਕੋਈ ਇਹੋ ਜਿਹੀ ਪੋਜੀਸ਼ਨ ਨਹੀਂ, ਪਰ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਆ ਗਿਆ ਉਹ ਅਕਸਰ ਤਾਂ ਕਿਤੇ ਗਿਆ ਹੀ ਆ ਨਾ।
ਹੂੰ
ਤੇ ਜੇਕਰ ਸਰਕਾਰਾਂ ਸਮੇਂ ਸਿਰ ਨਹੀਂ ਸਟੈਪ ਲੈਂਦੀਆਂ, ਹਮੇਸ਼ਾ ਹੀ ਕਿਹਾ ਜਾਂਦਾ ਜੀ ਸਰਕਾਰ ਦੀ ਫੇਲ ਹੋ ਗਈ, ਤੇ ਸਰਕਾਰ ਨੂੰ ਕਿਉਂ ਨਹੀਂ ਪਤਾ ਲੱਗਦਾ ਵੀ ਹੁਣ ਬਰਸਾਤ ਆਉਣ ਵਾਲੀ ਆ, ਡੈਮਾਂ ਦਾ ਲੈਵਲ ਕੀ ਆ, ਉਹ ਪਾਣੀ ਜਿਹੜਾ ਰੈਗੂਲਰਲੀ ਅਸੀਂ ਛੱਡਣਾ ਜਾਂ ਨਹੀਂ ਛੱਡਣਾ।
ਜੀ।
ਰੌਲਾ ਪੈਂਦਾ ਆ ਵੀ ਅਸੀਂ ਪਾਣੀ ਨਹੀਂ ਕਿਸੇ ਨੂੰ ਦੇਣਾ, ਪਾਣੀ ਹੁਣ ਸਾਂਭ ਲੈਂਦੇ, ਲੋਕ ਮਰ ਚੱਲੇ ਆ।
ਹੂੰ ਜੀ।
ਸੋ ਸਾਨੂੰ ਲੋੜ ਆ ਕਿ ਇਹਦੇ ਤੇ ਰੈਗੂਲੇਟਰੀ ਸਾਨੂੰ ਮਤਲਬ ਇੱਕ ਨਿਗਾਹ ਰੱਖਣ ਦੀ ਲੋੜ ਹੁੰਦੀ ਆ ਕਿ ਇੰਨਾ ਪਾਣੀ ਸਾਡੇ ਕੋਲ ਹੈਗਾ, ਇੰਨਾ ਅਸੀਂ ਦੇਣਾ ਆ, ਇੰਨਾ ਅਸੀਂ ਛੱਡ ਸਕਦੇ ਆ, ਤਾਂ ਕਿ ਸਾਡੇ ਦੇਸ਼ ਨੂੰ, ਸਾਡੇ ਸਟੇਟ ਨੂੰ, ਸਾਡੇ ਸੂਬੇ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਲੇਕਿਨ ਜੱਸਲ ਸਾਹਿਬ, ਹਰਿਆਣੇ ਨੇ ਤਾਂ ਪਾਣੀ ਲੈਣ ਤੋਂ ਹੀ ਇਨਕਾਰ ਕਰ ਦਿੱਤਾ ਹੈ।
ਇਹ ਤਾਂ ਜਿਹੜੀਆਂ ਰਾਜਨੀਤਿਕ ਗੱਲਾਂ ਆ ਵੀ ਕਰ ਦਿੱਤਾ, ਨਹੀਂ ਕੀਤਾ ਉਹਨੇ ਲੈਣ ਤੋਂ, ਹੁਣੇ ਤਾਂ ਹੋਰ ਦੋ ਚਾਰ ਦਿਨ ਰੁਕੋ, ਉਹਨੇ ਕਹਿੰਦੇ ਸਾਨੂੰ ਪਾਣੀ ਦਿੰਦੇ ਨਹੀਂ, ਦਿੱਲੀ ਵਾਲੇ ਕਹਿੰਦੇ ਸਾਨੂੰ ਹਰਿਆਣਾ ਨਹੀਂ ਪਾਣੀ ਦਿੰਦਾ।
ਹੂੰ
ਇਹ ਸਾਰੀਆਂ ਸਟੇਟਾਂ ਜਿਹੜੀਆਂ ਰਾਜਨੀਤਿਕ ਮਸਲੇ ਆ ਔਰ ਇਹ ਕੋਈ ਵੀ ਹੱਲ ਨਹੀਂ ਕਰਨਾ ਚਾਹੁੰਦੇ, ਕਿਉਂਕਿ ਇਹ ਜੇ ਮਸਲੇ ਹੱਲ ਹੋ ਗਏ ਤਾਂ ਇਹਨਾਂ ਨੂੰ ਪੁੱਛਣਾ ਕਰਨਾ। ਸੋ ਸਰਕਾਰਾਂ ਜਿਹੜੀਆਂ ਫੇਲ ਜਦੋਂ ਹੁੰਦੀਆਂ ਆ ਤੇ ਇਹ ਸਰਕਾਰਾਂ ਨੂੰ ਪੁੱਛਿਆ ਜਾਵੇ ਜਿਹੜੇ ਫੰਡ ਆ, ਅੱਜ ਜੇ ਪੰਜਾਬ ਦੇ ਹਾਲਾਤ ਇਦਾਂ ਦੇ ਬਣ ਗਏ ਆ ਤੇ ਸਰਕਾਰ ਚੁੱਪ ਕਿਉਂ ਫੰਡ ਦੇਣ ਤੋਂ?
ਹੂੰ
ਲੋਕਾਂ ਤੇ ਲੋਕ ਹਮਦਰਦ ਕਰ ਰਹੇ ਆ, ਐਨਜੀਓ ਹਮਦਰਦ ਕਰ ਰਹੀਆਂ, ਸੁਸਾਇਟੀਆਂ ਹਮਦਰਦ ਕਰ ਰਹੀਆਂ, ਸਰਕਾਰ ਕੀ ਕਰ ਰਹੀ ਆ? ਇੱਥੇ ਬੜੇ ਬੜੇ ਜਿਹੜੇ ਆ, ਅਸੀਂ ਇਹ ਨਹੀਂ ਕਹਿੰਦੇ ਧਾਰਮਿਕ ਸਥਾਨ ਜਾਂ ਹੋਰ, ਉਹ ਉਹ ਕੀ ਕਰ ਰਹੇ ਆ? ਤੇ ਜੇ ਗੁਰਦੁਆਰਿਆਂ ਦੇ ਵਿੱਚ ਆਪਾਂ ਦੇਖਦੇ ਆ ਜਾਂ ਹੋਰ ਪੰਜਾਬ ਦੇ ਜਿਹੜੇ ਸਾਡੇ ਲੋਕ ਆ ਜਿਹੜੇ ਅਣਖ ਦੇ ਉੱਤੇ ਖੜੇ ਆ, ਉਹ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਖਾਣ ਪੀਣ ਵੀ ਦੇ ਰਹੇ ਆ, ਬਚਾ ਵੀ ਰਹੇ ਆ, ਕੱਢ ਵੀ ਰਹੇ ਆ, ਪਰ ਸਰਕਾਰਾਂ ਜਿਹੜੀਆਂ ਉਹ ਸਾਇਲੈਂਟ ਬੈਠੀਆਂ।
ਲੇਕਿਨ
ਇਸ ਕਰਕੇ ਸਾਨੂੰ ਲੋੜ ਆ, ਸਰਕਾਰ ਨੂੰ ਮੇਰੀ ਬੇਨਤੀ ਆ ਕਿ ਸਮੇਂ ਸਿਰ ਸਟੈਪ ਲੈਣੇ ਚਾਹੀਦੇ ਆ। ਜਦੋਂ ਸਮਾਂ ਬੀਤ ਜਾਂਦਾ ਤਾਂ ਫਿਰ ਪਛਤਾਉਣਾ ਉਹ ਪਛਤਾਵਾ ਹੀ ਹੁੰਦਾ। ਸੋ ਸਰਕਾਰ ਜਿਹੜੀ ਆ, ਆ ਹੁਣ ਜੋ ਅਸੀਂ ਦਰਿਆ ਤੇ ਖੜੇ ਆ, ਸੈਂਟਰ ਦੇ ਵਿੱਚ ਟਾਪੂ ਬਣਿਆ ਪਿਆ।
ਹੂੰ
ਜੇ ਉਹੀ ਜਗ੍ਹਾ ਪਾਣੀ ਦੇ ਜਾਣ ਲਈ ਹੋਵੇ, ਉੱਥੋਂ ਮਿੱਟੀ ਚੱਕੀ ਹੁੰਦੀ ਤੇ ਕਿਨਾਰੇ ਆਪੇ ਨੇ ਖੜਨੇ। ਇਧਰਲੇ ਪਾਸੇ ਆ ਆ ਬਣਿਆ ਪਿਆ ਟਾਪੂ, ਪਰਲੇ ਪਾਸੋਂ ਦੀ ਪਾਣੀ ਜਾ ਰਿਹਾ। ਇਹ ਸਰਕਾਰਾਂ ਜਿਹੜਾ ਸਰਕਾਰਾਂ ਨੇ ਕੰਮ ਕਰਨੇ ਹੁੰਦੇ ਆ। ਜਦੋਂ ਹੁਣ ਪਾਣੀ ਛੱਡਣਾ ਸੀਗਾ ਜਾਂ ਹੋਰ ਕਰਨਾ ਸੀਗਾ, ਉਹਦੇ ਤੋਂ ਪਹਿਲਾਂ ਜਿਹੜਾ ਸਾਨੂੰ ਇਹ ਸਾਰਾ ਕੁਝ ਦੇਖਣ ਦੀ ਲੋੜ ਸੀਗੀ। ਸੋ ਇਸ ਕਰਕੇ ਲੋਕਾਂ ਦੇ ਬਚਾਅ ਲਈ ਸਰਕਾਰ ਲੋਕਾਂ ਦੁਆਰਾ ਬਣਾਈ ਜਾਂਦੀ ਹੈ ਤੇ ਸਰਕਾਰ ਨੂੰ ਲੋਕਾਂ ਲਈ ਹੀ ਕੰਮ ਕਰਨਾ ਚਾਹੀਦਾ ਤਾਂ ਕਿ ਲੋਕਾਂ ਦੀ ਜਾਨ ਮਾਲ ਖਤਰੇ 'ਚ ਨਾ ਹੋਵੇ।
ਬਿਲਕੁਲ। ਸੋ ਦੋਸਤੋ, ਜਿਵੇਂ ਜੱਸਲ ਸਾਹਿਬ ਨੇ ਦੱਸਿਆ, ਬਿਲਕੁਲ ਦਰੁਸਤ ਦੱਸਿਆ। ਇਹ ਦੇਖੋ, ਤੁਸੀਂ ਇਸ ਸਮੇਂ ਟੀਵੀ ਸਕਰੀਨ ਤੇ ਹਾਲ ਦੇਖ ਰਹੇ ਹੋ, ਟਾਪੂ ਬਣੇ ਹੋਏ ਨੇ। ਜੇਕਰ ਇਸ ਨੂੰ ਫਲੱਡ ਦੇ ਆਉਣ ਦੀ ਸੰਭਾਵਨਾ ਜਿਹੜੀ ਹੈ ਤਕਰੀਬਨ ਪਤਾ ਲੱਗ ਜਾਂਦਾ ਹੈ, ਉਸ ਤੋਂ ਪਹਿਲਾਂ ਜੇਕਰ ਕੋਈ ਚੰਗਾ ਸਟੈਪ ਚੱਕਿਆ ਹੁੰਦਾ ਤੇ ਅੱਜ ਜਿਹੜੀਆਂ ਵਿਪਤਾਵਾਂ ਦੇ ਵਿੱਚ ਆਪਾਂ ਘਿਰੇ ਹੋਏ ਆ, ਸ਼ਾਇਦ ਉਹਨਾਂ ਵਿਪਤਾਵਾਂ ਤੋਂ ਦੂਰ ਰਹਿੰਦੇ ਆ। ਮੈਂ ਦੱਸਣਾ ਚਾਹੁੰਦਾ ਕਿ ਸਤਲੁਜ ਬਿਆਸ ਜੋ ਹੈ, ਸਤਲੁਜ ਬਿਆਸ ਇਸ ਸਾਈਡ ਤੋਂ ਇਹ ਜਾਂਦਾ ਜੀ ਲੁਧਿਆਣਾ, ਰਾਜਪੁਰਾ, ਅੰਬਾਲਾ ਔਰ ਇਸ ਤੋਂ ਬਾਅਦ ਇਹ ਦਿੱਲੀ ਨੂੰ ਰੋਡ ਨਿਕਲ ਜਾਂਦਾ ਸਾਰਾ ਹੀ। ਔਰ ਇਸ ਦੇ ਬਿਲਕੁਲ ਆਪੋਜ਼ਿਟ ਦੇਖੋ ਤੁਸੀਂ, ਇਹ ਚਲੇ ਜਾਂਦਾ ਜਲੰਧਰ, ਜਲੰਧਰ ਤੋਂ ਪਹਿਲਾਂ ਅੰਮ੍ਰਿਤਸਰ ਔਰ ਪਠਾਨਕੋਟ, ਜੰਮੂ ਕਸ਼ਮੀਰ ਨੂੰ ਇਹ ਰੋਡ ਨਿਕਲ ਜਾਂਦਾ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਇਹ ਸਾਰਾ ਕੁਝ ਜਿਹੜਾ ਉਹ ਨਜ਼ਰ ਆਉਂਦਾ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ।